ਇਹ ਆ ਗਈ ਜੀ ਕੋਠੀ। ਤੁਸੀਂ ਆਪੇ ਅੰਦਾਜ਼ ਲਾਓ ਇਹ ਕੋਠੀ ਕਿੰਨੇ ਦੀ ਹੋਊਗੀ। 31 ਲੱਖ ਰੁਪਏ ਦਾ ਇਹ ਪਲਾਟ ਪਰਚੇਜ਼ ਕੀਤਾ ਇਹਨਾਂ ਨੇ। ਇਹ ਬਣਿਆ ਹੋਇਆ ਜੀ ਦੀਪ ਐਨਕਲੇਵ ਦੇ ਅੰਦਰ। 31 ਲੱਖ ਦਾ ਪਲਾਟ ਤੇ ਉੱਪਰ ਜਿਹੜਾ ਦੱਸਣ ਦੇ ਮੁਤਾਬਿਕ ਸਮਝ ਆਇਆ, ਜਿੱਥੋਂ ਇਹ ਨਕਸ਼ੇ ਨੁਕਸ਼ੇ ਵੀ ਬਣਵਾ ਰਹੇ ਆ ਜਾਂ ਹੋਰ ਲੋਕਾਂ ਤੋਂ ਸਾਨੂੰ ਪਤਾ ਲੱਗਿਆ, ਇਹਨਾਂ ਨੇ ਇਹ ਪ੍ਰਾਪਰਟੀ ਦੇ ਉੱਪਰ ਤਕਰੀਬਨ 1.5 ਤੋਂ 2 ਕਰੋੜ ਰੁਪਏ ਲਗਾ ਕੇ ਤਿਆਰ ਕਰਨ ਜਾ ਰਹੇ, ਜਿਹਦੇ ਤੇ ਹੁਣ ਤੱਕ ਰੁਪਇਆ 60 ਲੱਖ ਲੱਗ ਚੁੱਕਿਆ ਹੈ। ਹੁਣ ਆਹ ਜਿਹੜੀ ਕੋਠੀ ਹੈ, ਫੌਜਾ ਸਿੰਘ ਕਹਿੰਦੇ ਜੀ ਮੈਂ ਕਿਰਾਏ ਤੇ ਰਹਿਣਾ। ਆਹ ਸੈਂਟਰ ਵਾਲੀ ਕੋਠੀ ਦੇਖੋ, 43 ਲੱਖ 'ਚ ਇਹ ਕੋਠੀ ਜਿਹੜੀ ਹੈ ਪਰਚੇਜ਼ ਕੀਤੀ ਸੀ। ਲੋਕਾਂ ਨੂੰ ਦੱਸਦੇ ਆ ਕਿ ਅਸੀਂ ਇਹ ਕਿਰਾਏ ਤੇ ਰਹਿ ਰਹੇ ਹਾਂ। ਇੱਕ ਆਹ ਬੁਲਟ ਦੇਖੋ ਜੀ, ਰੀਸੈਂਟਲੀ ਹੁਣੇ ਵਾਈਫ ਨੂੰ ਘੁਮਾ ਰਹੇ ਆ ਰਾਜਸਥਾਨ, ਕਹਿੰਦੇ ਮੈਂ ਜਾ ਰਿਹਾ ਲੈ ਕੇ। ਤਾਂ ਆਹ 3 ਲੱਖ ਦਾ ਬੁਲਟ ਇਹ ਹੁਣ ਰੀਸੈਂਟਲੀ ਲਿਆ ਇਹਨਾਂ ਨੇ। ਇਹ ਕਿਹਨਾਂ ਦੇ ਸੋਹਣੇ ਦਾ।
ਨੰਬਰ ਪਲੇਟ ਵੀ ਨਹੀਂ ਲੱਗੀ ਹੋਈ।
ਨਹੀਂ ਲੱਗੀ, ਬਿਨਾਂ ਨੰਬਰ ਪਲੇਟ ਦੇ ਆ ਘੁੰਮਦੇ ਫਿਰਦੇ ਆ। ਹੁਣ ਸ਼ਾਇਦ ਲੱਗ ਗਈ ਹੈ। ਬਣਦੇ ਨਾਲ ਹੀ ਸਭ ਤੋਂ ਪਹਿਲਾਂ ਆਹ ਗੱਡੀ ਵੀ ਪਰਚੇਜ਼ ਕਰ ਲਈ। 17 ਮਈ 2023 ਚ ਇਹ ਗੱਡੀ ਰਜਿਸਟਰਡ ਹੋਈ ਹੈ, ਚੰਡੀਗੜ੍ਹ ਨੰਬਰ ਗੱਡੀ ਹੈ। ਕਲੋਜ਼ ਕਰਕੇ ਦੇਖੋ, ਇਹ ਤੁਸੀਂ ਘਰੇ ਬੈਠੇ ਵੀ ਐਪਲੀਕੇਸ਼ਨ ਹੈ ਕਾਰ ਇਨਫੋ ਵਾਲੀ, ਤੁਸੀਂ ਉਹਦੇ 'ਚ ਵੀ ਟਰਾਈ ਕਰ ਸਕਦੇ। ਫੌਜਾ ਸਿੰਘ ਦੇ ਖੁਦ ਦੇ ਨਾਮ ਤੇ 5 ਕਨਾਲ 2 ਮਰਲੇ, 102 ਮਰਲੇ ਪ੍ਰਾਪਰਟੀ ਉਹ ਹੈ ਜਿਹੜੀ ਇਹਨਾਂ ਨੇ ਆਪਦੇ ਔਰ ਆਪਣੀ ਪਤਨੀ ਦੇ ਨਾਮ ਜਿਹੜੀ ਹੈ ਇਹ ਲਈ ਹੈ। ਇਹ ਜਿਹੜੀ ਪ੍ਰਾਪਰਟੀ ਹੈ ਨਿਊ ਆਨੰਦ ਵਿਊ, ਉਹਦੇ ਅੰਦਰ ਹੈ ਸਤੀ ਵਾਲੇ ਰਕਬੇ 'ਚ। 1.5 ਕਰੋੜ ਰੁਪਏ ਦਾ ਜੀ, 1.5 ਤੋਂ 1.75 ਕਰੋੜ ਰੁਪਏ ਦਾ ਇਹ ਇਕੱਲਾ ਇੱਕ ਪਲਾਟ ਹੈ। ਇਹ ਪਲਾਟ ਹੈ ਜੀ, ਇਹ ਕਲੋਨੀ ਦਾ ਗੇਟ ਹੈ, ਇਹ ਤੁਸੀਂ ਦੇਖ ਸਕਦੇ ਹੋ। ਔਰ ਇੱਕ ਪ੍ਰਾਪਰਟੀ ਜਿਹੜਾ ਆਨੰਦ ਨਿਵਾਸ ਇਹਨਾਂ ਨੇ ਬਣਾਇਆ ਜੀ, ਉਹਦਾ ਇੰਤਕਾਲ ਆ ਤੁਸੀਂ ਦੇਖ ਸਕਦੇ ਹੋ। MLA ਨੇ ਖੁਦ ਦੇ ਨਾਮ ਤੇ ਲਈ। ਸੋਚਿਆ ਕਦੇ?
ਇਹ ਬਣਨ ਤੋਂ ਕਿੰਨੇ ਟਾਈਮ ਬਾਅਦ ਲੈ ਲਈ?
ਇਹ ਬਣਨ ਦੇ ਨਾਲ ਦੀ ਨਾਲ ਲੈ ਲਈ ਸੀ। ਜਿਹੜੇ ਡਿਪਾਰਟਮੈਂਟ 'ਚ ਰਹੇ, ਪੁਲਿਸ ਡਿਪਾਰਟਮੈਂਟ 'ਚ ਰਹੇ ਆ, ਹਮੇਸ਼ਾ ਹੇਰਾ ਫੇਰੀਆਂ ਕੀਤੀਆਂ, ਜੱਗ ਚਾਨਣ ਵੀ ਹੋਇਆ ਕਿ ਕਿਸ ਤਰੀਕੇ ਕੀ ਕੁਝ ਕਰਦੇ ਰਹੇ ਆ। ਇਹ ਭੁੱਲ ਗਏ। ਉੱਥੇ ਤਾਂ ਤੁਸੀਂ ਕਰ ਲਿਆ ਸਾਰਾ ਕੁਝ, ਪਰ ਇੱਥੇ ਤੁਹਾਨੂੰ ਸਵਾਲ ਪੁੱਛਣ ਵਾਲੇ ਲੋਕ ਹੈਗੇ ਆ, ਤੁਹਾਡੀ ਇਨਕੁਆਇਰੀਆਂ ਖੁੱਲਣਗੀਆਂ। ਇਹ ਭੁੱਲ ਗਏ ਤੇ ਆਪਦੇ ਨਾਲ ਹੀ ਕਰਾਈ ਗਏ। ਇਹਨਾਂ ਨੂੰ ਭਰੋਸਾ ਹੀ ਨਹੀਂ ਸੀ ਕਿਤੇ ਦੇ। ਭਰੋਸਾ ਨਾ ਕਰਨ ਦੀ ਬਦੌਲਤ ਇਹ ਖੁਦ ਫਸ ਰਹੇ ਆ। ਮੇਰਾ ਅਨੁਮਾਨ, ਮੈਂ ਤਾਂ 50 ਕਰੋੜ ਕਹਿਣਾ, ਹੁਣ ਜੇ ਪਤਾ ਲੱਗ ਰਿਹਾ ਕਰੀਬਨ ਕਰੀਬਨ 100 ਕਰੋੜ ਦਾ ਵੀ ਪਾਰ ਹੋਣਗੇ।
ਇਹਨਾਂ ਦੇ ਵੱਲੋਂ ਹੁਣ ਸ਼ਿਕਾਇਤ ਇੱਕ ਲਿਖਤੀ SSP vigilance Firozpur ਨੂੰ ਦਿੱਤੀ ਗਈ ਆ। ਕਰੀਬ 100 ਕਰੋੜ ਦਾ ਘੁਟਾਲੇ ਦੀ ਗੱਲ ਕਰ ਰਿਹਾ ਦੀਪਕ ਕਿ 100 ਕਰੋੜ ਤੋਂ ਉੱਪਰ ਦਾ ਘੁਟਾਲਾ ਜਿਹੜਾ ਫੌਜਾ ਸਿੰਘ ਸਰਾਰੀ ਮੌਜੂਦਾ ਵਿਧਾਇਕ ਦੇ ਵੱਲੋਂ ਕੀਤਾ ਗਿਆ। ਫੌਜਾ ਸਿੰਘ ਸਰਾਰੀ ਦੇ ਖਿਲਾਫ ਇੱਕ ਵਿਜੀਲੈਂਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। SSP Firozpur vigilance ਨੂੰ ਦੀਪਕ ਸ਼ਰਮਾ ਪਹੁੰਚੇ ਨੇ। ਜਿਹੜੀ ਸ਼ਿਕਾਇਤ ਆ, ਪੂਰਾ ਚਿੱਠਾ ਜਿਹੜਾ ਉਹਨਾਂ ਦਾ ਬਣਾ ਕੇ ਇਹ ਲੈ ਕੇ ਆਏ ਨੇ। ਆ ਤਸਵੀਰਾਂ ਦੇ ਵਿੱਚ ਤੁਸੀਂ ਵੇਖੋ ਔਰ SSP Firozpur ਨੂੰ ਲਿਖਤੀ ਸ਼ਿਕਾਇਤ ਦੇ ਚੁੱਕੇ ਨੇ। ਪੂਰੀ ਗੱਲਬਾਤ ਕਰਦੇ ਆ। ਦੀਪਕ ਜੀ, ਕੀ ਸ਼ਿਕਾਇਤ ਦਿੱਤੀ ਆ ਤੇ ਕੀ ਕੁਝ ਲਿਖਿਆ, ਕਿੰਨਾ ਘਪਲਾ, ਕੀ ਕੁਝ ਵਿਸ਼ਵਾਸ ਦਵਾਇਆ?
ਅਸੀਂ ਵੈਸੇ ਤਾਂ ਮੈਂ ਲਗਾਤਾਰ ਈਮੇਲ ਕੀਤੀਆਂ ਹੋਈਆਂ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ, CBI ਨੂੰ, PMO ਨੂੰ, CMO ਨੂੰ, ਵਿਜੀਲੈਂਸ ਪੰਜਾਬ ਨੂੰ, ਹਰ ਕਿਤੇ ਈਮੇਲ ਕਰਨ ਤੋਂ ਬਾਅਦ ਅੱਜ ਮੈਂ ਰਜਿਸਟਰੀਆਂ ਵੀ ਕਰਨ ਜਾ ਰਿਹਾ ਔਰ ਰਿਟਨ ਦੇ ਵਿੱਚ, ਕਿਉਂਕਿ ਇਹ ਲੋਕਲ ਐਡਮਿਨਿਸਟ੍ਰੇਸ਼ਨ ਹੈ ਜਿਹੜੀ ਡਿਸਟ੍ਰਿਕਟ ਦੀ, ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਇਸ ਕਰਕੇ ਅਸੀਂ ਅੱਜ ਰਿਟਨ ਦੇ ਵਿੱਚ ਹੀ ਲੈ ਕੇ ਆਏ ਹਾਂ ਔਰ ਰਿਟਨ ਦੇ ਵਿੱਚ ਵੀ ਸਾਰਿਆਂ ਨੂੰ ਦੇਣ ਜਾ ਰਹੇ ਹਾਂ। ਇਹ ਸ਼ਿਕਾਇਤ ਕੀ ਹੈ ਕਿ ਜਿਹੜੀ ਸੰਪਤੀ ਲੋਕਾਂ ਨੂੰ ਲੁੱਟ ਕੇ ਤੇ ਕੁੱਟ ਕੇ ਇਹਨਾਂ ਨੇ ਬਣਾਈ ਹੈ, ਉਹ ਸਾਰੀ ਸੰਪਤੀ ਦਾ ਮੇਰੇ ਕੋਲ ਵੇਰਵਾ ਹੈ। ਇਹ ਕਹਿੰਦੇ ਆ ਜੀ ਮੈਂ ਬੜਾ ਇਮਾਨਦਾਰ ਹਾਂ, ਮੇਰੇ ਤਿੰਨ ਧੀਆਂ ਧੀਆਂ ਨੇ, ਮੈਂ ਦੋ ਨੰਬਰ ਦਾ ਕੰਮ ਕਿਉਂ ਕਰਾਂਗਾ, ਮਾੜਾ ਕੰਮ ਕਿਉਂ ਕਰਾਂਗਾ? ਮੇਰੇ ਤੋਂ ਤਾਂ ਅੱਜ ਤੱਕ 3 ਸਾਲ ਦੇ ਵਿੱਚ ਕੰਧ ਵੀ ਨਹੀਂ ਬਣੀ। ਹੁਣ ਗੱਲ ਇਹ ਹੈ ਵੀ ਹੁਣ ਇਹ ਦੱਸਣ ਕਿ ਆਹ ਜਿਹੜੇ ਰਿਕਾਰਡ ਨੇ, ਇਹ ਝੂਠ ਬੋਲਦੇ ਆ। ਅਸੀਂ ਤਾਂ ਇਸ ਵਾਸਤੇ ਆਏ ਆ, ਆਪਣੀ ਸ਼ਿਕਾਇਤ ਜਿਹੜੀ ਦਰਜ ਕਰਾਉਣ ਆਏ ਆ ਕਿ ਮੈਂ ਆਪਦੇ ਵੱਲੋਂ ਸ਼ਿਕਾਇਤ ਦੇ ਰਿਹਾ ਇਹ ਗੱਲ ਕਿ ਆਹ ਦੇਖੋ, ਇਹ ਜਿਹੜੀ ਪ੍ਰਾਪਰਟੀ ਹੈ, ਨੇੜੇ ਹੋ ਕੇ ਤੁਸੀਂ ਦਿਖਾਓ ਕਿ ਇਹਦੇ 'ਚ 5 ਕਨਾਲ 2 ਮਰਲੇ, 102 ਮਰਲੇ ਪ੍ਰਾਪਰਟੀ ਉਹ ਹੈ ਜਿਹੜੀ ਇਹਨਾਂ ਨੇ ਆਪਦੇ ਔਰ ਆਪਣੀ ਪਤਨੀ ਦੇ ਨਾਮ ਜਿਹੜੀ ਹੈ ਇਹ ਲਈ ਹੈ। ਇਹ ਜਿਹੜੀ ਪ੍ਰਾਪਰਟੀ ਹੈ ਨਿਊ ਆਨੰਦ ਵਿਊ, ਉਹਦੇ ਅੰਦਰ ਹੈ ਸਤੀ ਵਾਲੇ ਰਕਬੇ 'ਚ। ਇਹ ਪ੍ਰਾਪਰਟੀ ਇਹਨਾਂ ਨੇ ਜਦੋਂ ਫਾਈਨਲ ਇਹਨਾਂ ਨੇ ਪ੍ਰਾਪਰਟੀ ਦਾ ਟੋਕਨ ਦਿੱਤਾ, ਉਹ ਦਿੱਤਾ ਜੀ ਸਰਪੰਚੀ ਪੰਚਾਇਤੀ ਚੋਣਾਂ ਤੋਂ ਪਹਿਲਾਂ। ਜਿਹੜੀ ਇਹਨਾਂ ਦੇ ਰਜਿਸਟਰੀ ਤੇ ਇੰਤਕਾਲ ਹੋਇਆ, ਇਹ ਉਸ ਤੋਂ ਬਾਅਦ ਸਾਰੀ ਚੀਜ਼ਾਂ ਜਿਹੜੀਆਂ ਹੋਈਆਂ। ਹੁਣ ਗੱਲ ਇਹ ਹੈ ਕਿ ਤੁਹਾਡੇ ਕੋਲ ਅਚਾਨਕ ਪੈਸਾ ਕਿਵੇਂ ਆ ਗਿਆ? 1.5 ਕਰੋੜ ਰੁਪਏ ਦਾ ਜੀ, 1.5 ਤੋਂ 1.75 ਕਰੋੜ ਰੁਪਏ ਦਾ ਇਹ ਇਕੱਲਾ ਇੱਕ ਪਲਾਟ ਹੈ। ਹੁਣ ਮੈਂ ਗੱਲ ਕਰਦਾ ਇਹ ਪਲਾਟ ਹੈ ਕਿੱਥੇ ਔਰ ਕਿਹੜਾ ਲੋਕੇਸ਼ਨ ਹੈ, ਉਹ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ ਫੋਟੋ ਦੇ ਵਿੱਚ। ਆਹ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਜੀ, ਇਹ ਪਲਾਟ ਹੈ ਜੀ, ਇਹ ਕਲੋਨੀ ਦਾ ਗੇਟ ਹੈ, ਇਹ ਤੁਸੀਂ ਦੇਖ ਸਕਦੇ ਹੋ। ਔਰ ਇੱਕ ਪ੍ਰਾਪਰਟੀ ਜਿਹੜਾ ਆਨੰਦ ਨਿਵਾਸ ਇਹਨਾਂ ਨੇ ਬਣਾਇਆ ਜੀ, ਉਹਦਾ ਇੰਤਕਾਲ ਆ ਤੁਸੀਂ ਦੇਖ ਸਕਦੇ ਹੋ। ਇਹਨੂੰ ਹੋਰ ਨਜ਼ਦੀਕ ਕਲੋਜ਼ ਕਰਕੇ ਦੇਖ ਸਕਦੇ ਹੋ। ਇਹ ਕਰੀਬਨ ਕਰੀਬਨ 42 ਲੱਖ ਦਾ ਇਹਨਾਂ ਨੇ ਪਰਚੇਜ਼ ਕੀਤਾ ਸੀ ਪਲਾਟ ਔਰ ਉੱਪਰ ਜਿਹੜੀ ਕੰਸਟਰਕਸ਼ਨ ਹੈ, ਆ ਤੁਸੀਂ ਦੇਖੋ, ਆਪੇ ਹਿਸਾਬ ਲਓ ਵੀ ਕਿੰਨੇ ਦੀ ਕੰਸਟਰਕਸ਼ਨ ਹੋਈ ਹੋਊਗੀ। 30 ਤੋਂ 35 ਲੱਖ ਰੁਪਏ ਦੀ ਉੱਪਰ ਜਿਹੜੀ ਕੰਸਟਰਕਸ਼ਨ ਇਹਨਾਂ ਨੇ ਕਰਵਾਈ।
ਇਹ ਕਿੱਥੋਂ ਵਾਲਾ ਘਰ ਆ ਜਿਹੜਾ ਹੁਣ ਦਿਖਾ ਰਹੇ?
ਇਹ ਜੀ ਆਨੰਦ ਨਿਵਾਸ, ਜਿੱਥੇ ਆਨੰਦ ਮਾਣਦੇ ਜੀ MLA ਸਾਹਿਬ, ਜਿੱਥੇ ਆਨੰਦ ਮਾਣਦੇ, ਗੁਰੂ ਹਰਸਹਾਏ ਮੋਹਨ ਕੇ ਉਤਾੜ ਵਿਖੇ।
ਫਿਰੋਜ਼ਪੁਰ ਜਾਂ ਗੁਰੂ ਸਾਹਿਬ? ਅੱਛਾ,
ਇਹ ਆ ਗਈ ਜੀ ਕੋਠੀ। ਤੁਸੀਂ ਆਪੇ ਅੰਦਾਜ਼ ਲਾਓ ਇਹ ਕੋਠੀ ਕਿੰਨੇ ਦੀ ਹੋਊਗੀ। 31 ਲੱਖ ਰੁਪਏ ਦਾ ਇਹ ਪਲਾਟ ਪਰਚੇਜ਼ ਕੀਤਾ ਇਹਨਾਂ ਨੇ। ਇਹ ਬਣਿਆ ਹੋਇਆ ਜੀ ਦੀਪ ਅਨਕਲੇਵ ਦੇ ਅੰਦਰ। 31 ਲੱਖ ਦਾ ਪਲਾਟ ਤੇ ਉੱਪਰ ਜਿਹੜਾ ਦੱਸਣ ਦੇ ਮੁਤਾਬਿਕ ਸਮਝ ਆਇਆ, ਜਿੱਥੋਂ ਇਹ ਨਕਸ਼ੇ ਨੁਕਸ਼ੇ ਵੀ ਬਣਵਾ ਰਹੇ ਆ ਜਾਂ ਹੋਰ ਲੋਕਾਂ ਤੋਂ ਸਾਨੂੰ ਪਤਾ ਲੱਗਿਆ, ਇਹਨਾਂ ਨੇ ਇਹ ਪ੍ਰਾਪਰਟੀ ਦੇ ਉੱਪਰ ਕਰੀਬਨ 1.5 ਤੋਂ 2 ਕਰੋੜ ਰੁਪਏ ਲਗਾ ਕੇ ਤਿਆਰ ਕਰਨ ਜਾ ਰਹੇ, ਜਿਹਦੇ ਤੇ ਹੁਣ ਤੱਕ ਰੁਪਇਆ 60 ਲੱਖ ਲੱਗ ਚੁੱਕਿਆ ਹੈ।
ਕਿੱਥੇ ਬਣਾ ਰਹੇ, ਫਿਰੋਜ਼ਪੁਰ ਜਾਂ ਗੁਰੂ ਸਾਹਿਬ?
ਦੀਪ ਐਨਕਲੇਵ ਫਿਰੋਜ਼ਪੁਰ ਜੀ।
ਫਿਰੋਜ਼ਪੁਰ।
ਜੀ,
ਇਹ ਫੌਜਾ ਸਿੰਘ ਆਪ ਬਣਾ ਰਹੇ ਨੇ?
ਇਹ ਆਪਣੇ ਜਵਾਈ ਵਾਸਤੇ ਕਹਿੰਦੇ ਜੀ, ਕਿਸੇ ਪੱਤਰਕਾਰ ਨੇ ਪੁੱਛਿਆ ਤੇ ਕਹਿੰਦੇ ਮੇਰਾ ਜਵਾਈ ਬਣਾ ਰਿਹਾ। ਤਾਂ ਪੁੱਛਣ ਵਾਲੀ ਗੱਲ ਇਹ ਹੈ ਕਿ ਤੁਹਾਡੇ ਜਵਾਈ ਸਾਹਿਬ, ਤੁਹਾਡੀ ਬੇਟੀ ਕੋਲ ਐਦਾਂ ਦੀ ਕਿਹੜੀ ਸੋਰਸ ਆਫ ਇਨਕਮ ਹੈ ਕਿ 2 ਕਰੋੜ ਦੀ ਸੰਪਤੀ 10 ਕੁ ਸਾਲ ਦੀ ਨੌਕਰੀ 'ਚ ਇਹਨਾਂ ਨੇ ਬਣਾ ਲਈ, ਉਹ ਵੀ ਹੁਣ ਹੀ ਬਣਾਈ?
ਹੋ ਸਕਦਾ ਕੋਈ ਕੰਮ ਕੁਮ ਉਹ ਵੀ ਕਰਦੇ ਹੋਣ।
ਕਿਵੇਂ, ਕਿਹੜੇ ਕੰਮ ਕਰਦੇ ਹੋਣਗੇ, ਉਹ ਤਾਂ ਸਾਰਿਆਂ ਨੂੰ ਪਤਾ ਹੈ, ਸਾਰਾ ਜੱਗ ਜਾਣਦਾ ਹੈ। ਹੁਣ ਕਿਹੜੀ ਜੀ ਇਹਦੀ ਕੋਠੀ ਦੀ ਉਹੀ ਗੱਲ ਕਰਦੇ ਆ, ਇਹਨਾਂ ਦੇ ਪਰਿਵਾਰ ਦੇ ਨਾਮ ਹੈ, ਰਿਸ਼ਤੇਦਾਰਾਂ ਦਾ ਨਾਮ ਹੈ। ਜਿਵੇਂ ਉਹਨੇ ਕਹਿੰਦਾ ਜਵਾਈ, ਜਿਹੜੇ ਇਹਨਾਂ ਜਵਾਈ ਨੇ ਉਹਨਾਂ ਦੇ ਨਾਮ ਹੈ ਜੀ। ਹੁਣ ਆ ਜਿਹੜੀ ਕੋਠੀ ਹੈ, ਫੌਜਾ ਸਿੰਘ ਕਹਿੰਦੇ ਜੀ ਮੈਂ ਕਿਰਾਏ ਤੇ ਰਹਿਣਾ। ਆ ਸੈਂਟਰ ਵਾਲੀ ਕੋਠੀ ਦੇਖੋ, 43 ਲੱਖ 'ਚ ਇਹ ਕੋਠੀ ਜਿਹੜੀ ਹੈ ਪਰਚੇਜ਼ ਕੀਤੀ ਸੀ। ਲੋਕਾਂ ਨੂੰ ਦੱਸਦੇ ਆ ਕਿ ਅਸੀਂ ਇਹ ਕਿਰਾਏ ਤੇ ਰਹਿ ਰਹੇ ਹਾਂ। ਹੁਣ ਆਜੋ ਜੀ ਕਾਰ, ਜਿਹੜਾ ਮੈਂ ਹਮੇਸ਼ਾ ਕਾਰ ਦਾ ਜ਼ਿਕਰ ਕਰਦਾ ਆਪਣੇ ਨਾਮ ਤੇ। ਜਦੋਂ ਤੁਹਾਡੇ ਕੋਲ ਮਹਿਜ਼ 40,000 ਰੁਪਏ ਕੈਸ਼ ਇਨ ਹੈਂਡ ਸੀਗੇ, 5 ਲੱਖ ਰੁਪਏ ਤੁਹਾਡੇ ਕੋਲ ਮਾਤਰ ਤੁਹਾਡੇ ਖਾਤੇ 'ਚ ਸੀ, ਤੇ ਤੁਸੀਂ ਇਲੈਕਸ਼ਨ ਵੀ ਲੜ ਲਿਆ, MLA ਵੀ ਬਣ ਗਏ, ਮੰਤਰੀ ਵੀ ਬਣ ਗਏ, ਤੇ ਤੁਸੀਂ ਬਣਦੇ ਨਾਲ ਹੀ ਸਭ ਤੋਂ ਪਹਿਲਾਂ ਆਹ ਗੱਡੀ ਵੀ ਪਰਚੇਜ਼ ਕਰ ਲਈ। 17 ਮਈ 2023 'ਚ ਇਹ ਗੱਡੀ ਰਜਿਸਟਰਡ ਹੋਈ ਹੈ, ਚੰਡੀਗੜ੍ਹ ਨੰਬਰ ਗੱਡੀ ਹੈ। ਕਲੋਜ਼ ਕਰਕੇ ਦੇਖੋ, ਇਹ ਤੁਸੀਂ ਘਰੇ ਬੈਠੇ ਵੀ ਐਪਲੀਕੇਸ਼ਨ ਹੈ ਕਾਰ ਇਨਫੋ ਵਾਲੀ, ਤੁਸੀਂ ਉਹਦੇ 'ਚ ਵੀ ਟਰਾਈ ਕਰ ਸਕਦੇ। ਫੌਜਾ ਸਿੰਘ ਦੇ ਖੁਦ ਦੇ ਨਾਮ ਤੇ
ਕਿਹਦੇ ਨਾਮ ਤੇ ਆ?
ਉਹਨਾਂ ਦੇ ਆਪਦੇ ਨਾਮ।
MLA ਨੇ ਖੁਦ ਦੇ ਨਾਮ ਤੇ ਲਈ, ਸੋਚਿਆ ਕਦੇ?
ਇਹ ਬਣਨ ਤੋਂ ਕਿੰਨੇ ਟਾਈਮ ਬਾਅਦ ਲੈ ਲਈ?
ਇਹ ਬਣਨ ਦੇ ਨਾਲ ਦੀ ਨਾਲ ਲੈ ਲਈ ਸੀ। 2023 ਚ ਤਾਂ ਰਜਿਸਟਰਡ ਹੋਈ ਹੈ, ਜਿਹੜਾ ਦੱਸਣ ਦੇ ਮੁਤਾਬਿਕ ਹੈ 2022 ਚ ਪਰਚੇਜ਼ ਕੀਤੀ ਹੈ ਇਹਨਾਂ ਨੇ। ਤੁਸੀਂ ਸਮਝਦਾਰ ਹੋ ਜੀ, ਕਿੰਨੀ ਉਹਨਾਂ ਦੀ ਉਮਰ ਹੈ ਤੇ ਕਿੰਨੇ ਸਾਲ ਉਹਨਾਂ ਨੇ ਨੌਕਰੀ ਕੀਤੀ, ਕੀ ਬਣ ਸਕਦਾ ਹੈ? ਇੰਪੋਸੀਬਲ, ਜਿਹੜੀਆਂ ਗੱਲਾਂ ਪੋਸੀਬਲ ਹੀ ਨਹੀਂ। ਫਿਰ ਇਹ ਇੱਕ ਜਿਹੜੀ ਗੱਲ ਕਹਿੰਦੇ ਵੀ ਹਲੇ ਮੈਂ ਸਹੁੰ ਦੇਣ ਨੂੰ ਤਿਆਰ ਆ, ਜਿੱਥੇ ਕਹੋਗੇ, ਜਿਹਨੂੰ ਮੰਨਣ ਵਾਸਤੇ ਕਹੋਗੇ, ਮੈਂ ਉੱਥੇ ਸਹੁੰ ਦੇਣ ਨੂੰ ਤਿਆਰ ਆ ਕਿ ਅੱਜ ਤੱਕ ਮੈਂ 1 ਰੁਪਏ ਦਾ ਰਵਾਦਾਰ ਹੋਵਾਂ। ਤੇ
ਜੇ ਫੌਜਾ ਸਿੰਘ ਨੇ ਵੀ ਇਹ ਗੱਲ ਕਹਿਤੀ ਮੈਂ ਸਹੁੰ ਦੇਣ ਨੂੰ ਤਿਆਰ ਹਾਂ, ਫਿਰ ਕੀ ਕੰਮ ਬਣੂ?
ਕਿਵੇਂ ਸਹੁੰ ਦੇਣਗੇ? ਆਹ ਸਾਰਾ ਕੁਝ ਤਾਂ ਉਹਨਾਂ ਨਾਮ ਹੈ, ਉਹਨਾਂ ਦੀ ਪਤਨੀ ਦੇ ਨਾਮ, ਉਹਨਾਂ ਦੇ ਖੁਦ ਦੇ ਨਾਮ, ਕਾਰ ਉਹਨਾਂ ਦੇ ਨਾਮ, ਤੇ ਫਿਰ ਇੱਕ ਇੱਕ ਪੈਸਾ ਕਿੱਥੋਂ ਆਇਆ ਬਈ? 6.5 ਲੱਖ ਦੀ ਸਮਿਥ ਵੈਸਨ ਦੀ ਜਿਹੜੀ ਗਨ, ਇਹ ਇਹਨਾਂ ਨੇ 2022 ਚ MLA ਬਣਦੇ ਨਾਲ ਹੀ ਪਰਚੇਜ਼ ਕੀਤੀ ਸੀ।
ਇਹਨਾਂ ਦੇ ਆਪਦੇ ਨਾਮ ਤੇ ਗੰਨ?
ਹਾਂਜੀ, ਇਹਨਾਂ ਦੇ ਆਪ ਦੇ ਨਾਮ। ਔਰ ਇਹ ਜਿਹੜੀ ਉਹ ਪੂਰੇ ਸ਼ੌਕੀਨ ਹੈ ਜੀ।
ਸ਼ੌਕੀਨ ਨੇ ਗੰਨਾਂ ਦੇ ਵੀ MLA?
ਪਹਿਲਾਂ ਇਹਨਾਂ ਨੇ ਚਾਅ ਹੀ ਇਹ ਲਾਇਆ ਕਿ ਸਭ ਤੋਂ ਮਹਿੰਗੀ ਰਿਵਾਲਵਰ ਕਿਹੜੀ ਹੈ ਜੀ? ਕਹਿੰਦੇ ਸਮਿਥ ਵੈਸਨ ਦੀ ਰਿਵਾਲਵਰ ਹੈ। ਆਹ ਤੁਸੀਂ ਦੇਖੋ, ਸਮਿਥ ਵੈਸਨ ਦੀ ਰਿਵਾਲਵਰ ਹੈ, ਉਹ ਥੱਲੇ ਦੇਖੋ ਪੰਪ ਐਕਸ਼ਨ ਗਨ।
ਇਹ ਕਿੰਨੇ ਕੁ ਦਾ ਹੈਗਾ ਇਹ ਪ੍ਰੋਜੈਕਟ?
ਰਿਵਾਲਵਰ ਹੈ ਜੀ ਤਕਰੀਬਨ 6.5 ਲੱਖ ਦਾ। ਤੇ ਇਹ ਜਿਹੜੀ ਥੱਲੇ ਤੁਹਾਨੂੰ ਦਿਖ ਰਹੀ ਹੈ ਰਾਈਫਲ, ਇਹ ਤਕਰੀਬਨ ਹੈਗੀ ਹੈ 65,000 ਦੀ, ਪੰਪ ਐਕਸ਼ਨ 12 ਬੋਰ ਇੰਡੀਅਨ ਆਰਡੀਨੈਂਸ ਦੀ।
ਹੁਣ ਇਹ ਪੰਚਾਇਤੀ ਇਲੈਕਸ਼ਨਾਂ ਤੋਂ ਪਹਿਲਾਂ ਹੋਇਆ ਜਾਂ ਬਣਦੇ ਨਾਲ
ਹੀ? ਇਹ ਬਣਦੇ ਨਾਲ ਹੀ, ਜਦੋਂ ਇਹ MLA ਬਣਦੇ ਆ, ਨਾਲ ਦੀ ਨਾਲ ਇਹਨਾਂ ਨੂੰ ਜਿਹੜੇ ਚਾਅ ਸੀ ਪਹਿਲਾਂ ਇਹਨਾਂ ਨੇ ਉਹ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਗਲਤੀ ਭੁੱਲ ਗਏ, ਆਪਦੇ ਨਾਲ ਸਾਰਾ ਕੁਝ ਕਰਾ ਬੈਠੇ। ਇਹਨਾਂ ਨੂੰ ਇਹ ਭੁੱਲ ਗਿਆ ਕਿ ਚਾਹੇ ਜਿੰਨਾ ਮਰਜ਼ੀ ਸੱਤੇ ਦੇ ਨਸ਼ੇ ਦੇ ਚ ਤੂੰ ਚੂਰੋ ਚੂਰ ਹੋਵੇਂ, ਪਰ ਇਹਨਾਂ ਨੇ ਜਿਹੜੇ ਡਿਪਾਰਟਮੈਂਟ 'ਚ ਰਹੇ, ਪੁਲਿਸ ਡਿਪਾਰਟਮੈਂਟ 'ਚ ਰਹੇ ਆ, ਹਮੇਸ਼ਾ ਹੇਰਾ ਫੇਰੀਆਂ ਕੀਤੀਆਂ, ਜੱਗ ਚਾਨਣ ਵੀ ਹੋਇਆ ਕਿ ਕਿਸ ਤਰੀਕੇ ਕੀ ਕੁਝ ਕਰਦੇ ਰਹੇ ਆ। ਇਹ ਭੁੱਲ ਗਏ। ਉੱਥੇ ਤਾਂ ਤੁਸੀਂ ਕਰ ਲਿਆ ਸਾਰਾ ਕੁਝ, ਪਰ ਇੱਥੇ ਤੁਹਾਨੂੰ ਸਵਾਲ ਪੁੱਛਣ ਵਾਲੇ ਲੋਕ ਹੈਗੇ ਆ, ਤੁਹਾਡੀ ਇਨਕੁਆਇਰੀਆਂ ਖੁੱਲਣਗੀਆਂ। ਇਹ ਭੁੱਲ ਗਏ ਤੇ ਆਪਦੇ ਨਾਲ ਹੀ ਕਰਾਈ ਗਏ। ਇਹਨਾਂ ਨੂੰ ਭਰੋਸਾ ਹੀ ਨਹੀਂ ਸੀ ਕਿਤੇ ਦੇ। ਭਰੋਸਾ ਨਾ ਕਰਨ ਦੀ ਬਦੌਲਤ ਇਹ ਖੁਦ ਫਸ ਰਹੇ ਆ। ਇੱਕ ਆਹ ਬੁਲਟ ਦੇਖੋ ਜੀ, ਰੀਸੈਂਟਲੀ ਹੁਣੇ ਵਾਈਫ ਨੂੰ ਘੁਮਾ ਰਹੇ ਆ ਰਾਜਸਥਾਨ, ਕਹਿੰਦੇ ਮੈਂ ਜਾ ਰਿਹਾ ਲੈ ਕੇ। ਤਾਂ ਆਹ 3 ਲੱਖ ਦਾ ਬੁਲਟ ਇਹ ਹੁਣ ਰੀਸੈਂਟਲੀ ਲਿਆ ਇਹਨਾਂ ਨੇ। ਇੱਕ ਇਹਨਾਂ ਦੇ ਸੋਨੇ ਦਾ ਨਹੀਂ ਲੱਗੀ, ਬਿਨਾਂ ਨੰਬਰ ਪਲੇਟ ਦੇ ਆ ਘੁੰਮਦੇ ਫਿਰਦੇ ਆ।
ਨੰਬਰ ਪਲੇਟ ਵੀ ਨਹੀਂ ਲੱਗੀ ਹੋਈ।
ਹੁਣ ਸ਼ਾਇਦ ਲੱਗ ਗਈ ਹੈ ਇਹਨਾਂ ਨੇ, ਅਸੀਂ ਕਿਤੇ ਮੇਰਾ ਨੰਬਰ ਨਾ ਪਤਾ ਲੱਗ ਜੇ ਬੁਲਟ ਦਾ। ਤੁਸੀਂ ਜਿੰਨਾ ਮਰਜ਼ੀ ਛੁਪਾ ਲਓ, ਚੋਰ ਜਿੱਡਾ ਮਰਜ਼ੀ ਵੱਡਾ ਸ਼ਾਤਰ ਕਿਉਂ ਨਾ ਹੋਵੇ, ਆਖਰਕਾਰ ਕੋਈ ਨਾ ਕੋਈ ਬਰੀਕ ਅਜਿਹੀ ਚੀਜ਼ ਛੱਡ ਜਾਂਦਾ ਜਿਹਦੇ ਤਹਿਤ ਉਹ ਪੂਰੀ ਗੁੰਝਲ 'ਚ ਫਸ ਕੇ ਰਹਿ ਜਾਂਦਾ। ਹੁਣ ਫੌਜਾ ਸਿੰਘ ਨੂੰ ਮੈਂ ਸਵਾਲ ਕਰਦਾ, ਤੁਹਾਨੂੰ ਸਾਰਿਆਂ ਨੂੰ ਵੀ ਇਹ ਚੁਣੌਤੀ ਇਸ ਗੱਲ ਦੀ ਫੌਜਾ ਸਿੰਘ ਨੂੰ ਦਿੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਇਹ ਲਾਈਵ ਹੋਣਾ ਚਾਹੇ, ਜਦੋਂ ਡਿਬੇਟ ਕਰਨਾ ਚਾਹੇ, ਜਿੱਥੇ ਬਹਿ ਕੇ ਕਰਨਾ ਚਾਹੇ, ਮੇਰੇ ਨਾਲ ਅੱਗੇ ਆ ਜਾਵੇ। ਜਦੋਂ ਜਿਹੜਾ ਬੰਦਾ ਸ਼ਰੇਆਮ ਸਹੁੰ ਖਾ ਰਿਹਾ ਇਸ ਗੱਲ ਦੀ ਕਿ ਜੇ ਮੈਂ ਇੱਕ ਪੈਸੇ ਦਾ ਰਵਾਦਾਰ ਹੋਵਾਂ, ਤਾਂ ਫਿਰ ਆਹ ਸਾਰੀ ਸੰਪਤੀ ਤੇਰੇ ਨਾਂ ਹੈ, ਕਿਸੇ ਹੋਰ ਦੇ ਨਾਂ ਨਹੀਂ ਗੀ। ਇਹ ਸੰਪਤੀ ਕਰੀਬਨ ਕਰੀਬਨ 5 ਤੋਂ 6 ਕਰੋੜ ਦੀ ਹੈ, ਜਿਹੜੇ ਇਹਨਾਂ ਦੇ ਪਰਿਵਾਰ ਦੇ ਨਾਂ, ਰਿਸ਼ਤੇਦਾਰਾਂ ਨਾਂ। ਹੁਣ ਗੱਲ ਇਹ ਆਉਂਦੀ ਹੈ, ਇਸ ਤੋਂ ਇਲਾਵਾ 8 ਕਰੋੜ ਦਾ ਆਨੰਦਪੁਰ ਸਾਹਿਬ ਵਿਖੇ ਇੱਕ ਕ੍ਰੈਸ਼ਰ ਪਲਾਂਟ ਲਾਇਆ ਜੀ ਇਹਨਾਂ ਨੇ ਆਪਣੇ ਕਰਿੰਦਿਆਂ ਦਾ ਨਾਂ। ਇੱਕ 4.5 ਕਿੱਲੇ ਜ਼ਮੀਨ ਕਰੀਬਨ ਕਰੀਬਨ 7.5 ਕਰੋੜ ਦੀ ਗੁਰੂ ਹਰਸਹਾਏ ਇਹਨਾਂ ਨੇ ਪਰਚੇਜ਼ ਕੀਤੀ ਹੈ ਜੀ, ਗੁੱਦਰ ਢੰਡਈ ਰੋਡ। ਠੀਕ ਹੈ ਜੀ, ਉਹਨੂੰ ਕਮਰਸ਼ੀਅਲ ਬਣਾਉਣ ਜਾ ਰਹੇ ਆ।
ਉਹ ਆਪਦੇ ਨਾਂ ਨਹੀਂ ਕਰਾਈ, ਉੱਥੇ ਸਮਝਦਾਰੀ ਦਿਖਾ ਕੇ ਇੱਕ ਵੱਡੀ ਰਕਮ ਹੈ, ਪਰ ਫਸ ਇਹਨਾਂ ਨੇ ਫਿਰ ਜਾਣਾ। ਸਾਰਾ ਰਿਕਾਰਡ ਜਦੋਂ ਹੁਣ ਆ 6 ਲੱਖ 6 ਕਰੋੜ ਦਾ ਰਿਕਾਰਡ ਸਾਹਮਣੇ ਆ ਗਿਆ, ਤਾਂ ਸੋਚੋ ਕਿ ਇਹ ਪੈਸਾ ਉਦੋਂ ਦਾ ਹੈ ਜਦੋਂ ਬਣਿਆ ਬਣਿਆ ਸੀ। ਹੁਣ ਅੱਜ ਤੱਕ ਦੀ 3 ਸਾਲ 'ਚ ਇਹਨਾਂ ਨੇ ਕੀ ਕੁਝ ਬਣਾ ਲਿਆ? ਮੇਰਾ ਅਨੁਮਾਨ ਹੈ, ਮੈਂ ਤਾਂ 50 ਕਰੋੜ ਕਹਿਣਾ, ਹੁਣ ਜੇ ਪਤਾ ਲੱਗ ਰਿਹਾ ਕਰੀਬਨ ਕਰੀਬਨ 100 ਕਰੋੜ ਦਾ ਵੀ ਪਾਰ ਹੋਣਗੇ। ਉਹਦਾ ਕਾਰਨ ਕੀ ਹੈ, ਮੈਂ ਦੱਸ ਦੇਣਾ ਚਾਹੁੰਦਾ। ਇੱਕ ਇੱਥੇ ਨਾ ਮਾਈਨਿੰਗ ਵਾਲਾ ਹੋਏਗਾ, ਅੰਦਰ ਦਿੱਤਾ ਜੀ। ਇੱਕ ਨਾ ਮਾਈਨਿੰਗ ਹੋਈ, ਇੱਕ ਮਾਈਨਿੰਗ ਹੋਈ। ਆ ਭਰਾ ਹੈ, ਇਹਨਾਂ ਦੇ ਫਾਦਰ ਸਾਹਿਬ ਦੇ ਨਾਂ ਜ਼ਮੀਨ ਹੈ, 6 ਤੋਂ 7 ਕਿੱਲੇ ਜ਼ਮੀਨ ਦੀ ਜਿਹੜੀ ਮਾਈਨਿੰਗ, ਇਲੀਗਲ ਮਾਈਨਿੰਗ। ਭਰੋਸਾ ਇਹਨਾਂ ਨੂੰ ਇਹ ਦਿੱਤਾ ਗਿਆ ਕਿ ਜਿਵੇਂ ਮਾਣਯੋਗ ਸੀਐਮ ਸਾਹਿਬ ਨੇ ਕਿਹਾ ਕਿ ਜੇਕਰ ਕੋਈ ਵੀ ਚਾਹੁੰਦਾ ਹੈ ਕਿ ਆਪਣੇ ਖੇਤ ਦੇ ਵਿੱਚੋਂ ਰੇਤਾ ਕਢਾਉਣਾ ਚਾਹੁੰਦਾ ਹੈ, ਤਾਂ ਉਹਨੂੰ ਪਰ ਫੁੱਟ ਦੇ ਹਿਸਾਬ ਨਾਲ ਉਹਨੂੰ ਪੈਸੇ ਜਿਹੜੇ ਦਿੱਤੇ ਜਾਣਗੇ, ਬਣਦੀ ਕੀਮਤ ਜਿਹੜੀ ਅਦਾ ਕੀਤੀ ਜਾਏਗੀ। ਹੋਇਆ ਕੀ, ਜੇਈ ਮੌਕੇ ਦਾ, ਐਸਡੀਓ ਮੌਕੇ ਦਾ, ਮਿਲੀ ਭੁਗਤ MLA ਦੇ ਨਾਲ ਕਰੀਬਨ ਕਰੀਬਨ 6 ਤੋਂ 7 ਕਰੋੜ ਦੀ ਰੇਤਾ ਉੱਥੋਂ ਕੱਢੀ ਗਈ। ਵੀਡੀਓ ਕਿੰਨੀ ਸਾਰੀਆਂ ਚੱਲੀਆਂ, 2 ਕੇ 3 ਸਾਲ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਨਸ਼ਰ ਹੋਈਆਂ। ਇੱਕ ਅਸੀਂ ਫੋਟੋ ਤੁਹਾਨੂੰ ਅੰਦਰ ਵੀ ਦਿੱਤਾ, ਸਾਰਾ ਕੁਝ ਉਹਨਾਂ ਨੂੰ ਲਿਖ ਕੇ ਦਿੱਤਾ, ਸ਼ਿਕਾਇਤ ਵੀ ਦਿੱਤੀ ਹੈ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਸਿਰਫ ਇਹਨਾਂ ਦੇ ਖੇਤ ਚੋਂ 6-7 ਕਰੋੜ ਦੀ ਰੇਤਾ, ਸੋਚੋ ਬਾਰਡਰ ਬੈਲਟ 'ਚ ਕਿੰਨਾ ਕਿੰਨਾ ਦੇ ਖੇਤ ਨੇ ਜਿੱਥੋਂ ਇਹਨਾਂ ਨੇ ਮਾਈਨਿੰਗ ਇਲੀਗਲ ਕੀਤੀ ਹੋਊਗੀ।
ਇਹਦੇ ਨਾਲ ਹੋਰ ਕਿੰਨੇ ਕੁ ਖੱਡੇ ਸੀ? ਤੁਸੀਂ ਵੀ ਉਸੇ ਏਰੀਏ ਦੇ ਹੋ, ਕਿੰਨੇ ਕੁ ਸੀ ਆਈਡੀਆ ਤੁਹਾਨੂੰ ਪਤਾ?
ਹਿਸਾਬ ਨਾਲ ਜੀ ਦੇਖੋ, ਜਿਹੜੀ ਸੀਆਈਡੀ ਦੀ ਗੱਲ ਆਪਾਂ ਕਰਦੇ ਹਾਂ, ਅੰਦਰੂਨੀ ਜੋ ਖਬਰਾਂ ਪਤਾ ਲੱਗਦੀਆਂ ਸਾਨੂੰ, ਕਰੀਬਨ ਕਰੀਬਨ 6 ਤੋਂ 7 ਲੋਕਾਂ ਦੀ ਜ਼ਮੀਨ ਹੈ, ਕਿਸੇ ਦੀ 5 ਕਿੱਲੇ, 4 ਕਿੱਲੇ, 2 ਕਿੱਲੇ, 1.5 ਕਿੱਲੇ, ਜ਼ਿਆਦਾ ਨਹੀਂ ਤਾਂ 50 ਕਰੋੜ ਦੀ ਇਹਨਾਂ ਨੇ ਰੇਤਾ ਇਲੀਗਲ ਤਰੀਕੇ ਦੇ ਨਾਲ ਉੱਥੋਂ ਕੱਢੀ ਹੈ। ਇਹ ਤਾਂ ਜਦੋਂ ਅਫਸਰ ਮੌਕੇ ਤੇ ਫੜੇ ਜਾਣ, ਜਿਹੜੇ ਮੌਕੇ ਦੇ ਐਸਡੀਓ ਸੀ ਔਰ ਜੇਈ ਸੀ ਫੜੇ ਜਾਣ, ਤਾਂ ਆਪ ਖੁਦ ਦੱਸ ਦੇਣਗੇ ਕਿ ਇਹ ਪੈਸਾ ਗਿਆ ਕਿੱਥੇ। ਔਰ ਇਹਨਾਂ ਨਾਲ ਜੋ ਵਾਕਿਆ ਹੋਇਆ, ਇਹ ਗੱਲ ਸਮਝਣ ਦੀ ਲੋੜ ਹੈ। ਇਹ ਅੱਜ ਮਜਬੂਰ ਨੇ ਰੋਟੀਆਂ ਬਣਾਉਣ ਵਾਸਤੇ, ਇਹ ਰੋਟੀਆਂ ਲਾਹੁਣ ਦਾ ਕੰਮ ਕਰਦੇ। ਕਹਿੰਦੇ ਅਸੀਂ ਕਿਹੜੇ ਰਾਹ ਲੱਗ ਗਏ, ਚੰਗਾ ਭਲਾ ਖਾਂਦੇ ਸੀਗੇ, ਉਹ ਜ਼ਮੀਨ ਵੀ ਗਵਾਈ। ਇਹ ਕਹਿੰਦੇ ਸੀ ਮਿੱਟੀ ਪਵਾ ਦਿਆਂਗੇ, ਨਾਲੇ ਤੁਹਾਨੂੰ ਪੈਸਾ ਦਿਆਂਗੇ ਬਣਦਾ ਜਿਹੜਾ ਸਰਕਾਰ ਨੇ ਕਿਹਾ। ਉਹ ਕੀ ਕੀਤਾ ਇਹਨਾਂ ਨੇ, ਜਿਹੜਾ ਰਿਕਾਰਡਸ ਹੁੰਦਾ ਹੈ, ਉਹਨਾਂ ਨੇ ਸਾਰੀਆਂ ਪਰਚੀਆਂ ਜਿਹੜੀਆਂ ਪਰ ਟਰਾਲੀ ਜਾਂ ਪਰ ਵੱਡੇ ਜਿਹੜੇ ਟਰੱਕ ਹੁੰਦੇ ਆ, ਉਹ ਸਾਰੀਆਂ ਪਰਚੀਆਂ ਇਹਨਾਂ ਕੋਲ ਸੀਗੀਆਂ। ਜੇਈ ਕਹਿੰਦਾ ਜੀ ਸਾਨੂੰ ਪਰਚੀਆਂ ਚਾਹੀਦੀਆਂ, ਤੁਹਾਨੂੰ ਅਸੀਂ ਸਾਰਾ ਪੈਸਾ ਦਿਆਂਗੇ, ਸਰਕਾਰ ਮੰਗਦੀ ਪਈ ਹੈ। ਇਹ ਭੋਲੇ ਭਾਲੇ ਲੋਕ ਕਹਿੰਦੇ ਚਲੋ ਠੀਕ ਹੈ। ਇਹਨਾਂ ਨੇ ਅੰਕੜੇ ਵੀ ਲਾਏ ਤਾਂ ਕਹਿੰਦੇ ਸ਼ਰਮਾ ਜੀ 6 ਤੋਂ 7 ਕਰੋੜ ਦੇ ਅੰਕੜੇ ਨੇ ਸਾਡੇ ਕੋਲ ਜਿਹੜੀ ਇਹ ਰੇਤਾ ਕੱਢੀ ਹੈ। ਔਰ ਖੱਡਾ ਘੱਟੋ ਘੱਟ ਵੀ 10-10, 12-12 ਫੁੱਟ ਖੱਡਾ ਹੋ ਗਿਆ। ਸੋਚੋ ਗੱਲ ਨੂੰ ਵੀ ਕਿੰਨੀ ਜ਼ਿਆਦਾ ਰੇਤਾ ਇਹਨਾਂ ਨੇ ਇਲੀਗਲ ਤਰੀਕੇ ਨਾਲ ਕੱਢੀ, ਕਿੰਨਾ ਲੁੱਟਿਆ ਤੇ ਕਿੰਨਾ ਕੁੱਟਿਆ ਬਾਰਡਰ ਵਾਲਿਆਂ ਨੂੰ। ਉੱਤੋਂ ਕਹਿੰਦਾ ਕਿ ਇਹਨਾਂ ਸਾਰਿਆਂ ਵਾਸਤੇ ਮੈਂ ਜੀ, ਇਹ ਸਾਡੀ ਬਾਰਡਰ ਬੈਲਟ ਨੂੰ ਬਦਨਾਮ ਕਰਦੇ ਆ, ਪੁੱਠੇ ਸਿੱਧੇ ਬਿਆਨ ਦਿੰਦਾ। ਇਹਨੂੰ ਪੁੱਛਣ ਵਾਲਾ ਇਹ ਹੋਵੇ ਵੀ ਤੂੰ ਆਪਣੇ ਬਾਰਡਰ ਬੈਲਟ 'ਚ ਕੀ ਕੀਤਾ, ਇਹਨਾਂ ਗਰੀਬ ਲੋਕਾਂ ਦੀ ਨਹੀਂ ਤਸ਼ੱਦਦ ਢਾਈ। ਇਹ ਭੁੱਲ ਗਿਆ ਕਿ ਸ਼ਰਮਾ ਇਹਨਾਂ ਨਾਲ ਖੜ੍ਹਿਆ। ਅਸੀਂ ਸਾਰਾ ਕੁਝ ਜੱਗ ਚਾਨਣ ਕਰਾਂਗੇ। ਜੋ ਮੈਂ ਕਹਿ ਰਿਹਾ, ਜਦੋਂ ਇਹਨਾਂ ਦੇ ਉੱਪਰ ਇਨਕੁਆਇਰੀ ਹੋਊਗੀ, ਚਾਹੇ ਈਡੀ ਕਰੇ, ਸੀਬੀਆਈ ਕਰੇ, ਵਿਜੀਲੈਂਸ ਕਰੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕਰੇ, ਜਦੋਂ ਇਹਨਾਂ ਦੇ ਉੱਪਰ ਇਨਕੁਆਇਰੀ ਬੈਠੀ, ਸਾਰੇ ਸਬੂਤ ਸਾਹਮਣੇ ਆਏ। ਮੈਂ ਅੱਜ ਚੈਲੰਜ ਰਾਹੀਂ ਚੈਲੰਜ ਕਰਦਾ ਇਸ ਗੱਲ ਨੂੰ, 100 ਕਰੋੜ ਦੇ ਆਸ-ਪਾਸ ਦੀ ਇਹ ਸਾਰੀ ਪ੍ਰਾਪਰਟੀ ਨਜ਼ਰ ਆਊਗੀ ਤੁਹਾਨੂੰ 100 ਕਰੋੜ ਦੇ ਆਸ-ਪਾਸ। ਇਹ ਵੀਡੀਓ ਮੇਰੀ ਚਲਾਇਆ ਜੇ ਤੇ ਉਦੋਂ ਵੀ ਚਲਾਇਆ ਜੇ ਜਦੋਂ ਇਹ ਫੜਿਆ ਜਾਵੇ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਹੋ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਫੌਜਾ ਸਿੰਘ ਵੀ ਆਮ ਆਦਮੀ ਪਾਰਟੀ ਦਾ, ਫਿਰ ਕਾਰਵਾਈ ਕਿਉਂ ਨਹੀਂ? ਮੁੱਖ ਮੰਤਰੀ ਨਾਲ ਨਹੀਂ ਤੁਸੀਂ ਬੈਠੇ? ਤੁਹਾਡੀ ਇੱਕ ਫੋਟੋ ਵਾਇਰਲ ਹੋ ਰਹੀ ਮੁੱਖ ਮੰਤਰੀ ਨਾਲ ਬੈਠਿਆਂ ਦੀ, ਕੀ ਉਹ ਹੁਣ ਬੈਠੇ ਜੇ ਪੁਰਾਣੀ ਫੋਟੋ ਆ?
ਉਹ ਪੁਰਾਣੀ ਫੋਟੋ ਹੈ ਕਿਉਂਕਿ
ਹੁਣ ਨਹੀਂ ਬੈਠੇ, ਫਿਰ ਹੁਣ ਨਹੀਂ ਦੱਸਿਆ ਉਹਨਾਂ ਨੂੰ ਵੀ ਆ ਇੰਨੇ
ਕਰੋੜ ਦੇ ਵਿੱਚ ਮਸਰੂਫ ਨੇ ਉਹ। ਅਸੀਂ 5-7 ਦਿਨ ਪਹਿਲਾਂ ਅਮਨ ਅਰੋੜਾ ਜੀ ਨੂੰ ਮਿਲੇ ਸੀ, ਜੋ ਸੂਬੇ ਦੇ ਪ੍ਰਧਾਨ ਨੇ। ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ, ਇਲੈਕਸ਼ਨ ਚੱਲ ਰਹੇ ਹੈ, ਉਹਦੇ 'ਚ ਬਿਜ਼ੀ ਬਹੁਤ ਜ਼ਿਆਦਾ ਸ਼ਡਿਊਲ ਹੋਣ ਕਰਕੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਸੀਐਮ ਸਾਹਿਬ ਦੇ ਧਿਆਨ 'ਚ ਤਾਂ ਲਿਆ ਚੁੱਕੇ ਹਾਂ, ਤੁਹਾਨੂੰ ਮਿਲਾਉਂਦੇ ਵੀ ਹਾਂ। ਦੇਖੋ, ਸਾਨੂੰ ਸੀਐਮ ਮਾਨ ਤੇ ਭਰੋਸਾ ਹੈ, ਕਿਉਂਕਿ ਅਸੀਂ ਜਿਹੜੀ ਆਈਡੀਓਲੋਜੀ ਨੂੰ ਫੋਲੋ ਕਰਕੇ ਆਮ ਆਦਮੀ ਪਾਰਟੀ 'ਚ ਆਏ, ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਅਸੀਂ ਆਏ ਕਿ ਅਸੀਂ ਕਰਪਸ਼ਨ ਨਹੀਂ ਹੋਣ ਦੇਣੀ, ਚਾਹੇ MLA ਹੈ, ਮੰਤਰੀ ਹੈ, ਚਾਹੇ ਕੋਈ ਵੀ ਹੋਵੇ। ਜਿੱਥੇ ਸਾਨੂੰ ਕਰਪਸ਼ਨ ਪਾਈ ਗਈ, ਅਸੀਂ ਉਹਨਾਂ ਨੂੰ ਨੱਥ ਵੀ ਪਾਵਾਂਗੇ, ਨਕੇਲ ਵੀ ਕਸਾਂਗੇ, ਜੱਗ ਚਾਨਣ ਵੀ ਲਿਆਵਾਂਗੇ, ਕਿਉਂਕਿ ਹੁਣ ਸਾਡੇ ਕੋਲ ਸਾਰਾ ਕੁਝ ਆ ਗਿਆ। ਪਹਿਲਾਂ ਹਵਾਈਆਂ ਗੱਲਾਂ ਸੀ, ਲੋਕ ਕਹਿੰਦੇ ਸੀ ਹਾਂ ਇੱਦਾਂ ਹੋਇਆ ਇੱਦਾਂ। ਮੈਂ ਤਾਂ ਪਹਿਲੇ ਦਿਨ ਤੋਂ ਜਦੋਂ ਇਹ ਮੰਤਰੀ ਸੀਗਾ, ਮਾਣਯੋਗ ਸੀਐਮ ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਦੀਪਕ ਪਰਵਾਹ ਨਾ ਕਰ, 6 ਮਹੀਨੇ ਦੇ ਵਿੱਚ ਵਿੱਚ ਅਸੀਂ ਉਤਾਰਾਂਗੇ। ਤਾਂ ਮੇਰੀ ਅਖਬਾਰ ਦੇ ਵਿੱਚ ਬਹੁਤ ਸਾਰੀ ਕਟਿੰਗ ਤੁਸੀਂ ਸਾਰਿਆਂ ਨੇ ਲਾਈਆਂ, ਵਰਕਰ ਦਾ ਇਕੱਠ ਹੋਇਆ ਸੀ ਤਾਂ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ। ਉਹ ਭਰੋਸੇ ਤੇ ਖਰੇ ਉਤਰੇ, ਮੰਤਰੀ ਪਦ ਤੋਂ ਲਾਹਿਆ ਗਿਆ ਸੀ ਇਹਨਾਂ ਨੂੰ। ਹੁਣ ਵੀ ਸਾਨੂੰ ਪੂਰਨ ਆਸ ਹੈ ਕਿ ਜਿਸ ਤਰੀਕੇ ਜਲੰਧਰ ਸੈਂਟਰਲ ਦੇ ਵਿੱਚ ਰਮਨ ਅਰੋੜਾ ਜੀ ਨੂੰ ਹਟਾਇਆ ਗਿਆ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਕੀਤੀ ਗਈ, ਉਸੇ ਤਰੀਕੇ ਇਹਨਾਂ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਹੋਏਗੀ, ਸਾਨੂੰ ਪੂਰਨ ਆਸ ਹੈ।
ਐਸਐਸਪੀ ਨੂੰ ਤੁਸੀਂ ਮਿਲੇ ਹੋ, ਵਿਜੀਲੈਂਸ ਨੂੰ ਵਿਸ਼ਵਾਸ ਦਵਾਇਆ ਗਿਆ?
ਪੂਰਾ ਵਿਸ਼ਵਾਸ ਦਵਾਇਆ ਜੀ, ਤੁਹਾਡੇ ਸਾਹਮਣੇ ਸਾਰੀ ਗੱਲਬਾਤ ਹੋਈ ਹੈ, ਤੁਸੀਂ ਰਿਕਾਰਡ ਵੀ ਕੀਤੀ।
ਖੋਲਣਗੇ ਕਾਰਵਾਈ?
ਉਮੀਦ ਤਾਂ ਉਹਨਾਂ ਨੇ ਇਹੀ ਦਵਾਈ ਹੈ ਕਿ ਕਰਾਂਗੇ। ਅਸੀਂ ਤਾਂ ਪੀਐਮਓ ਨੂੰ, ਐਨਫੋਰਸਮੈਂਟ ਡਾਇਰੈਕਟੋਰੇਟ ਨੂੰ, ਸੀਬੀਆਈ ਨੂੰ, ਸੀਐਮਓ ਨੂੰ ਔਰ ਜਿਹੜੀ ਏਜੰਸੀ ਹੈ ਆਪਣੀ ਵਿਜੀਲੈਂਸ ਪੰਜਾਬ ਦੀ ਉਹਨੂੰ, ਉਸ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ, ਸਾਰਿਆਂ ਨੂੰ ਲਿਖਤੀ 'ਚ ਦਿੱਤਾ ਹੈ। ਕੋਈ ਨਾ ਕੋਈ ਏਜੰਸੀ ਤਾਂ ਹੋਊਗੀ ਜਿਹੜੇ ਉੱਪਰ ਕਾਰਵਾਈ ਕਰੇਗੀ। ਤਾਂ ਸਾਨੂੰ ਪੂਰਨ ਆਸ ਹੈ ਔਰ ਇਤਿਹਾਸ ਗਵਾਹ ਹੋਊਗਾ, ਇਤਿਹਾਸ ਗਵਾਹ ਹੋਊਗਾ ਕਿ ਮੌਕੇ ਦੀ ਸਰਕਾਰ ਦੇ ਵਿੱਚ ਰਹਿੰਦੇ ਐਦਾਂ ਦੇ ਲੋਕਾਂ ਦੇ ਉੱਪਰ ਵੀ ਕਾਰਵਾਈ ਹੋਊਗੀ, ਤਾਂ ਜੋ ਅੱਗੇ ਦਾ ਨਾ ਹੋਵੇ।
ਤਾਂ ਦੀਪਕ ਸ਼ਰਮਾ ਸਾਡੇ ਨਾਲ ਮੌਜੂਦ ਸੀਗੇ, ਜੋ ਕਿ ਆਮ ਆਦਮੀ ਪਾਰਟੀ ਤੋਂ ਹੀ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਹੁਣ ਸ਼ਿਕਾਇਤ ਇੱਕ ਲਿਖਤੀ ਐਸਐਸਪੀ ਵਿਜੀਲੈਂਸ ਫਿਰੋਜ਼ਪੁਰ ਨੂੰ ਦਿੱਤੀ ਗਈ ਆ। ਕਰੀਬ 100 ਕਰੋੜ ਦਾ ਘੁਟਾਲੇ ਦੀ ਗੱਲ ਕਰ ਰਿਹਾ ਦੀਪਕ ਕਿ 100 ਕਰੋੜ ਤੋਂ ਉੱਪਰ ਦਾ ਘੁਟਾਲਾ ਜਿਹੜਾ ਫੌਜਾ ਸਿੰਘ ਸਰਾਰੀ ਮੌਜੂਦਾ ਵਿਧਾਇਕ ਦੇ ਵੱਲੋਂ ਕੀਤਾ ਗਿਆ, ਇਹ ਕਥਿਤ ਦੋਸ਼ ਇਹਨਾਂ ਵੱਲੋਂ ਲਾਏ ਗਏ ਨੇ। ਹਾਲਾਂਕਿ ਵਿਜੀਲੈਂਸ ਐਸਐਸਪੀ ਨੂੰ ਮਿਲੇ ਨੇ, ਵਿਜੀਲੈਂਸ ਐਸਐਸਪੀ ਦੇ ਵੱਲੋਂ ਜਿਹੜਾ ਵਿਸ਼ਵਾਸ ਵੀ ਇਹਨਾਂ ਨੇ ਕਿਹਾ ਕਿ ਦਵਾਇਆ ਗਿਆ ਕਿ ਬਹੁਤ ਜਲਦ ਜਿਹੜੀ ਆ ਜਾਂਚ ਅਸੀਂ ਉਹਨਾਂ ਦੀ ਖੋਲਾਂਗੇ ਕਿ ਆਖਿਰਕਾਰ ਇਹ ਪ੍ਰਾਪਰਟੀ ਕਿਵੇਂ ਬਣਾਈ ਗਈ। ਜੋ ਸਬੂਤ ਦਿੱਤੇ ਗਏ ਨੇ ਇਹਨਾਂ ਦੇ ਵੱਲੋਂ, ਉਹ ਵਾਕਿਆ ਸਹੀ ਨੇ ਜਾਂ ਨਹੀਂ ਸਹੀ, ਇਸ ਦੀ ਜਾਂਚ ਹੋਣੀ ਬਾਕੀ ਆ। ਹੁਣ ਇਹ ਪੂਰਾ ਵਿਸ਼ਾ ਜਾਂਚ ਦੇ ਘੇਰੇ ਦੇ ਅੰਦਰ, ਕਦੋਂ ਜਾਂਚ ਹੁੰਦੀ ਆ, ਕਦੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ। ਇਹਨਾਂ ਲੱਗੇ ਕਥਿਤ ਇਲਜ਼ਾਮਾਂ ਸੰਬੰਧੀ ਕੋਈ ਵੀ ਧਿਰ ਪੱਖ ਰੱਖਣਾ ਚਾਹੁੰਦੀ ਤਾਂ ਉਹ ਸਕਰੀਨ ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।